ਕੋਈ ਬੀੜੀ ਨਹੀਂ, ਕੋਈ ਬੀੜਾ ਨਹੀਂ, ਕੋਈ ਸ਼ਰਾਬ ਨਹੀਂ, ਕੋਈ ਪੋਸਤ ਨਹੀਂ, ਕੁਛ ਨਹੀਂ, ਜਮਾਂ ਨਸ਼ਾ ਕੋਈ ਨਹੀਂ, ਤੇ ਸਿਰਫ ਰੋਟੀਆਂ ਦੋ ਜਾਏ। ਅੱਛੇ ਬਰਸੀਨ ਵੱਢ ਕੇ ਹੁਣ।
ਅੱਛਾ, ਕਰ ਲੈਂਦੇ ਹੋ ਕੰਮ?
ਹਾਂਜੀ, ਦਸ ਬਹਿ ਕੇ ਵੱਢਦਾ ਮੈਂ।
ਅੱਛਾ।
ਹੁਣ ਬਹਿ ਕੇ ਵਿਖਾਵਾਂ ਤੈਨੂੰ?
ਨਹੀਂ ਨਹੀਂ ਬਾਪੂ, ਰਹਿਣ ਦੋ, ਨਹੀਂ ਨਹੀਂ, ਮਖੌਲ ਨਹੀਂ ਬਾਪੂ, ਕੋਈ ਗੱਲ ਨਹੀਂ।
ਨਹੀਂ ਨਹੀਂ, ਤੂੰ ਮੈਂ ਮਖੌਲ ਨਹੀਂ ਮੰਨੀ। ਤੂੰ ਵੇਖੀ ਤਾਂ ਸਹੀ।
ਉਹ ਨਹੀਂ ਨਹੀਂ ਮੰਨ ਗਿਆ ਬਾਪੂ ਜੀ ਮੈਂ।
ਤੂੰ ਮੰਨ ਵੀ ਜਾ ਤੂੰ ਇੱਕ ਮਿੰਟ।
ਆ ਵੇਖ, ਕਿਆ ਬਾਤ।
ਇਹ ਕੋਈ ਬਹਿ ਕੇ ਵਿਖਾਵੇ ਮੈਨੂੰ ਹੁਣ ਮਾਂ ਦਾ ਪੁੱਤ ਕੋਈ।
ਹੂੰ, ਬਾਪੂ ਐਂ ਤਾਂ ਮੈਂ ਐਂ ਤਾਂ ਮੈਂ ਬੈਠਾ ਥੱਕ ਜੂਗਾ।
ਨਾ ਨਾ ਨਾ, ਹਾਂ ਤੇਰੇ ਐ ਤੂੰ ਐ ਐ ਬੈਠਾ ਜੇ ਤੇ ਐ ਵੱਢ ਦੂੰ ਮੈਂ।
ਹਾਂ ਹਾਂ, ਮੈਂ ਮੈਂ ਆਏ ਬੈਠਾ, ਤੁਸੀਂ ਆਏ ਬੈਠੇ।
ਮੈਂ ਘੇਰੇ ਵੱਡਾ ਵੱਡਾ ਵੱਢੇ ਆ ਕਣਕ ਦੇ।
ਆ ਆ ਆ ਜਾਓ ਬਾਪੂ ਜੀ, ਇੱਥੇ ਬਹਿਨੇ ਆ, ਆ ਜਾਓ।
ਆਹ ਪੰਜ ਦਿਨ ਲਾ ਕੇ ਆਇਆ ਹੁਣ ਮੈਂ ਕਣਕ ਵੱਢਣ ਤੇ।
ਉਮਰ ਦੀ ਗੱਲ ਕਰੀਏ, ਤੁਹਾਡਾ ਜਨਮ ਕਦੋਂ ਹੋਇਆ ਸੀ?
ਜਰਮ ਜੀ ਇੰਨਾ ਉਦੋਂ ਲਿਖਣੇ ਨਾ ਜੀ, ਲਿਖਦੇ ਨਾ ਜੇ ਹਾਂ ਲਿਖਦੇ ਨਾ।
ਠੀਕ। ਕਿੰਨੇ ਕਿੰਨੇ ਜਵਾਕ ਆ ਤੁਹਾਡੇ?
ਹੁਣ ਚਾਰ ਕੁੜੀਆਂ ਤੇ ਇੱਕ ਤਿੰਨ ਮੁੰਡੇ ਸੀ, ਇੱਕ ਮੁੰਡਾ ਮਰ ਗਿਆ ਛੋਟੀ ਉਮਰ 'ਚ, ਦੋ ਮੁੰਡੇ ਆ ਤੇ ਚਾਰ ਕੁੜੀਆਂ।
ਹੂੰ। ਉਹ ਆ ਆ ਕਿੰਨੇ ਆ?
ਇਹ ਪੰਜ ਚਾਰ,
ਆ ਆ ਵੇਖ ਲਓ ਨਿਗਾ। ਆ ਆ ਬਾਪੂ ਕਿੰਨੇ ਆ?
ਇਹ ਪੰਜ।
ਬ- ਬਾਪੂ ਜੀ ਪੜ੍ਹੇ ਲਿਖੇ ਆ ਕਿੰਨੇ ਆ ਤੁਸੀਂ?
ਮੈਂ ਪੜ੍ਹਿਆ ਸੀ ਚਾਰ ਉਰਦੂ।
ਹੂੰ ਹੂੰ
ਜੇ ਜੋ ਮੇਰਾ ਪਿਓ ਤੇ ਮੇਰਾ ਚਾਚਾ ਮਰ ਗਏ ਨਾ, ਮੇਰਾ ਪੋਤਰਾ ਆਹ ਇਸ ਛੋਟੀ ਉਮਰ ਦੇ ਵਿੱਚ ਮੈਂ ਆਪਦੀ ਮਾਂ ਦਾ ਦੁੱਧ ਚੂੰਗਾ ਤੇ ਆਪਦਾ ਪਿਓ ਨਹੀਂ ਵੇਖਿਆ, ਚਾਚਾ ਨਹੀਂ ਵੇਖਿਆ, ਤੇ ਆਪਦੀ ਮਾਲਕ ਨੇ ਆਪ ਹੀ ਮੈਨੂੰ ਆ ਦਿੱਤੇ ਆ।
ਹੂੰ
ਦੋ ਕਿਲੋ ਤੜਕੇ ਦੁੱਧ, ਦੋ ਦੁਪਹਿਰੇ ਦੁੱਧ, ਦੋ ਰਾਤ ਨੂੰ, ਤੇ ਜਿਹੜਾ ਦੇਸੀ ਘਿਓ ਦੀਆਂ ਹੁੰਦੀਆਂ ਮੱਖਣੀਆਂ ਉਹ ਵਿੱਚ ਦੁੱਧ ਦੇ।
ਹੂੰ।
ਤੇ ਇੱਥੋਂ ਹੋ ਉੱਥੋਂ ਚੱਕ ਨੇ ਹੋ ਕਾ ਹੋ ਟੈਂਕੀ ਇੰਨੀ ਵਾਟੋਂ ਭੱਜ ਕੇ ਆ ਕੇ ਤੇ ਬੈਠ ਕੇ ਵੜ ਕੇ ਤੇ ਪੀ ਕੇ ਫੜ ਫੜ ਕਰਕੇ ਫਿਰ ਸ਼ਿਕਾਰੀ ਕੁੱਤੇ ਨੂੰ ਜਾਣਾ ਸਰੀਰ ਨੇ।
ਉਹ ਹਲੇ ਵੀ ਸ਼ੱਕ ਆ ਵੀ ਤੁਹਾਡੀ ਢੂਈ ਢੂਈ ਢਾਈ ਦਾ ਦੁਖਦੀ ਹੋਊਗੀ, ਢੂਈ ਤਾਂ ਸਾਡੇ ਵਰਗੇ ਦੁਖਣ ਲੱਗ ਜਾਂਦੀ ਆ।
ਨਾ ਜੀ, ਮੈਂ ਪੰਜ ਸੌ ਰੁਪਇਆ ਮੈਂ ਆਉਂਦੀ ਵੀ ਮੇਰੀ ਢੂਈ ਦੁਖਦੀ ਹੋਵੇ, ਪੰਜ ਸੌ ਰੁਪਇਆ ਮੈਂ ਦੇਊਂ ਆਪਦੇ ਕੋਲੋਂ, ਪਰ ਸਵੇਰੇ ਹੁਣੇ ਲੈ ਲਾ ਘੰਟੇ ਇੱਕ ਘੰਟੇ ਤੋਂ ਪਹਿਲਾਂ ਪਹਿਲਾਂ ਲੈ ਲਾ ਪੰਜ ਸੌ ਰੁਪਇਆ, ਜੇ ਢੂਈ ਦੁਖਦੀ ਹੋਵੇ ਜਾਂ ਗੋਡੇ ਦੁਖਦੇ ਨੇ, ਮੈਂ ਪੰਜ ਸੌ ਰੁਪਇਆ ਦੇਊਂਗਾ।
ਠੀਕ। ਅੱਛਾ। ਹੂੰ। ਠੀਕ ਹੈ। ਹੂੰ। ਬਹਿਓ ਬਹਿਓ ਬਹਿਓ, ਬਹਿ ਕੇ ਗੱਲ ਕਰਦੇ ਆ ਬਾਪੂ, ਬਹਿ ਕੇ ਗੱਲ ਕਰਦੇ ਆ, ਬਹਿ ਜਾਓ।
ਨਹੀਂ ਕੁਛ ਨਹੀਂ ਦੁਖਦਾ ਜਿਉਂ ਹੀ।
ਉਹ ਉਹ ਕੈਮਰੇ 'ਚ ਨਾ ਸਹੀ ਨਹੀਂ ਆਉਣਾ, ਤਾਂ ਕਰਕੇ ਬਹਿ ਕੇ ਗੱਲ ਕਰਦੇ ਆ।
ਅੱਛਾ, ਨਾ ਤਾਂ ਨਾ ਤਾਂ ਗੋਡੇ ਦੁਖਦੇ ਆ, ਅੱਖ ਇੱਕ ਇੱਕ ਵਾਰੀ ਆਈ, ਉਹ ਚਰੀ ਦਾ ਡੋਡਾ ਕੁਤਰਦੇ ਹੀ ਪੱਠੇ, ਨਹੀਂ ਅੱਖ ਜਿਉਂ ਹੀ ਨਹੀਂ ਆਈ ਅੱਖ ਨਾ ਅੱਖ।
ਹੂੰ ਹੂੰ। ਠੀਕ ਹੈ। ਬਾਪੂ, ਜਿਹੜੇ ਜਿਹੜੇ ਹੁਣ ਦੀ ਪੀੜ੍ਹੀ ਦੀ ਗੱਲ ਕਰੀਏ, ਪੰਤਾਲੀਆਂ ਸਾਲਾਂ ਤੋਂ ਬਾਅਦ ਗੋਡੇ ਪਵਾਉਣੇ ਪੈ ਜਾਂਦੇ ਆ, ਤੁਹਾਨੂੰ ਨੀ ਗੋਡਾ ਗੋਡਾ ਪਵਾਉਣਾ ਪਿਆ?
ਹਾਂਜੀ ਹਾਂਜੀ, ਨਾ ਮੈਂ ਕੋਈ ਵਾਸਤਾ ਨਹੀਂ ਯਾਰ।
ਹੂੰ, ਠੀਕ ਹੈ।
ਆ ਦੇਖ, ਹਾਂ ਚਾਲੀ ਕਿਲੋ ਬਹਿ, ਚਾਲੀ ਕਿਲੋ ਬਹਿ ਲੋ।
ਕੱਲਾ ਬਾਬਾ। ਹਾਂ।
ਐਸ ਮੁੰਡਾ ਆਇਆ ਨਾ, ਮੈਂ ਆਉਂਗਾ, ਲੱਕੜ ਸਿੱਟਣ ਗਿਆ ਸੀ, ਸੂਆ ਬਣਾਉਂਦੇ ਸੀ, ਇਹ ਆਇਆ ਨਾ ਡਰ ਗਿਆ, ਮੈਂ ਜਿਉਂ ਚੱਕਿਆ ਬਹਿ ਲੋ ਚਾਲੀ ਕਿਲੋ, ਤੇ ਉੱਥੇ ਸਾਡੇ ਕੋ ਸੰਤਾਂ ਦੀਆਂ ਕੋਠੀਆਂ ਉੱਥੇ ਲੈ ਕੇ ਸਿੱਟਤਾ ਹੈ।
ਹੂੰ ਹੂੰ ਹੂੰ।
ਇੱਕ
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Safar Television ਦੇ ਨਾਲ, ਮੈਂ ਜੋਤ ਗਰੇਵਾਲ। ਅੱਜ ਇੱਕ ਬਾਬੇ ਨਾਲ ਤੁਹਾਨੂੰ ਮਿਲਾਉਣ ਲੱਗੇ ਆ। baba ਸੌ ਸਾਲ ਤੋਂ ਉੱਪਰ ਹੈ, ਪਰ ਸਾਰੇ ਕੰਮ ਕਰ ਲੈਂਦਾ ਹੈ, ਪੱਠੇ ਵੀ ਵੱਢ ਲੈਂਦਾ ਹੈ, ਸਾਰੇ ਪਿੰਡ ਦੇ ਕੀੜੇ ਕੱਢ ਲੈਂਦਾ ਹੈ। ਇੱਥੋਂ ਤੱਕ ਕਿ ਬਾਬੇ ਕੋਲੇ ਕੋਈ ਡਿਗਰੀ ਨਹੀਂ, ਪਰ ਲੋਕਾਂ ਦੇ ਅੰਗ ਪੈਰ ਮਲਦਾ, ਟੁੱਟੇ ਵੀ ਜੋੜ ਦਿੰਦਾ। ਆਜੋ ਬਾਬੇ ਨਾਲ ਗੱਲਬਾਤ ਕਰਦੇ ਹਾਂ। baba ਜੀ ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਜੀ? ਜੀ ਜੀ।
ਹਾਂਜੀ, ਸ਼ੁਕਰ ਆ ਉਹਦੀ ਕਿਰਪਾ ਮਾਲਕ ਦੀ।
ਹਾਂਜੀ।
ਜੀ।
ਹੋਰ ਕੋਈ ਬੀੜੀ ਨਹੀਂ, ਕੋਈ ਬੀੜਾ ਨਹੀਂ, ਕੋਈ ਸ਼ਰਾਬ ਨਹੀਂ, ਕੋਈ ਪੋਸਤ ਨਹੀਂ, ਕੁਛ ਨਹੀਂ, ਜਮਾਂ ਨਸ਼ਾ ਕੋਈ ਨਹੀਂ ਤੇ ਸਿਰਫ ਰੋਟੀਆਂ ਦੋ ਜਾਏ।
ਠੀਕ ਹੈ।
ਚਾਹ ਤੇ
ਬਾਪੂ ਜੀ, ਸਭ ਤੋਂ ਪਹਿਲਾਂ ਇਹ ਦੱਸੋ ਤੁਹਾਡਾ ਨਾਂ ਕੀ ਹੈ ਜੀ?
ਨਾਮ ਮੇਰਾ ਜੀ ਛੋਟੂ ਸਿੰਘ ਆ ਜੀ, ਉਹ ਸੀਤਾਜੀਤ ਸਿੰਘ।
ਹੂੰ।
ਇਹ ਫਿਰ ਦੋ ਨਾਂ ਤਾਂ ਹੁੰਦੇ ਹੀ ਆ।
ਹੂੰ।
ਜਿਹੜੀ ਤੇ ਮੇਰੀ ਮੋਗੇ ਦੀ ਕਾਪੀ ਸੀ, ਉਹ ਜ਼ਿਮੀਂਦਾਰ ਲੈ ਗਿਆ ਬੇਈਮਾਨੀ ਨਾਲ ਵੀ ਮੈਂ ਕਰਜ਼ਾ ਕਢਾ ਲਿਆ ਕਰੂੰਗਾ, ਦਸ ਹਜ਼ਾਰ ਰੁਪਇਆ ਨਿਕਲੇ, ਪੰਦਰਾਂ ਨਿਕਲੇ, ਵੀਹ ਨਿਕਲੇ।
ਹੂੰ। ਹੂੰ।
ਉਹ ਕਾਪੀ ਗਈ ਗੁੰਮ ਹੋ ਗਈ।
ਹੂੰ।
ਮੁੜ ਕੇ ਫਿਰ ਨਾਂ ਫਿਰ ਦੁਬਾਰੇ ਕਹਿੰਦੇ ਵੀ ਤੇਰਾ ਨਾਂ ਮੁੰਡਿਆਂ ਖੁੰਡਿਆਂ ਦਾ ਲਿਖ ਦਈਏ।
ਹੂੰ।
ਮੈਂ ਕਿਹਾ ਜੀ ਲਿਖ ਦਿਓ। ਫਿਰ ਛੋਟੂ ਸਿੰਘ ਲਿਖਤਾ।
ਹੂੰ। ਅੱਛਾ।
ਛੋਟੂ ਸਿੰਘ ਵੀ ਸਿੰਘ ਆ ਵੀ ਲੋਕਾਂ ਦੇ ਭਲਿਆਂ ਵਾਸਤੇ ਆਇਆ ਤੇ ਭਲਿਆਂ ਵਾਸਤੇ ਜਾਣਾ।
ਹੂੰ। ਠੀਕ।
ਉਹ ਜਿਹੜੀ ਕਾਪੀ ਮੋਗੇ ਦੀ ਹੈ, ਉਹ ਮੈਂ ਜਿਉਂਦਾ ਜਾਨਵਰ ਖੂਹ ਦੇ ਵਿੱਚੋਂ ਕਢਾਇਆ ਥੱਲੇ ਧਰਤੀ ਮਾਤਾ ਚੋਂ।
ਹੂੰ। ਇਹ ਐ ਹੋ ਗਿਆ baba?
ਹਾਂਜੀ, ਖੂਹ ਹੁੰਦੇ ਸੀ ਅੱਗੇ ਪਾਣੀ ਵਾਲੇ, ਉੱਤੇ ਇੰਨਾ ਭੀੜਾ ਹੁੰਦਾ ਸੀ, ਪਾਸੇ ਪੱਕਾ ਹੁੰਦਾ ਸੀ।
ਕਿਵੇਂ? ਹੂੰ। ਹੂੰ। ਹੂੰ।
ਦੋ ਬੰਦੇ ਵੜੇ, ਇੱਕ ਦਾ ਮੇਰੀ- ਆਪਣਾ ਮੁਸਲਮਾਨਾਂ ਦਾ ਬੰਦਾ, ਇੱਕ ਮੈਂ।
ਹੂੰ।
ਜਿਸ ਵੇਲੇ ਆਮ ਬੱਚੇ ਜਿਵੇਂ ਆਹ ਆਪਣੀ ਕੁੜੀ ਆਹ, ਇਹ ਤਾਂ ਉਮਰ ਦੀ ਛੋਟੀ ਹੈ ਨਾ, ਇਦੋਂ ਵੀ ਛੋਟਾ ਸੀ ਮੈਂ।
ਹੂੰ।
ਜਦੋਂ ਮੈਂ ਗਿਆ ਨਾ ਅੱਧ ਚ, ਜਦੋਂ ਵੀ ਅੱਧ ਚ ਗਿਆ ਤੇ ਉਹ ਜਿਹੜਾ ਦਾਦਾ ਸੀ ਮਿਰਖੀ ਮੁਸਲਮਾਨ, ਉਹ ਕਹਿੰਦਾ ਵੀ ਬੱਚਾ ਡੋਲ ਜੂਗਾ, ਇਹਨੂੰ ਬਾਹਰ ਕੱਢ ਲਓ, ਜੇ ਨਾ ਇਹ ਮੈਨੂੰ ਮਾਰੂਗਾ ਨਾ ਇਹ ਟੱਟੇ ਨੂੰ ਮਾਰੂਗਾ, ਨਾਲੇ ਇਹ ਲ- ਕਿਉਂ ਇਹਨੇ ਵੇਖ ਕੇ ਘਬਰਾ ਜਾਣਾ, ਖੂਹ ਥੱਲੇ ਡੂੰਘਾ ਬਹੁਤ ਹੈ, ਖਬਰਾਂ ਕਿ ਸੌ ਫੁੱਟ ਤੋਂ ਕਿ ਪੰਜ ਸੌ ਤੇ ਕਿ ਹਜ਼ਾਰਾਂ ਤੇ ਆ ਪਾਣੀ ਵਾਲਾ ਖੂਹ, ਤੇ ਇਹਨੂੰ ਕੱਢ ਲਓ।
ਹੂੰ। ਹੂੰ। ਹੂੰ।
ਮੈਨੂੰ ਉਹਨਾਂ ਨੇ ਅੱਧ ਤੋਂ ਲਾ ਕੇ ਮੋੜਤਾ।
ਹੂੰ।
ਤੇ ਮੈਂ ਕਿਹਾ ਜੀ ਲਾਸਾਂ ਪਾਤੀਆਂ ਉਹਨੇ ਨਾਲ ਮੇਰੇ ਖੜੇ ਤੋਂ ਦੇ ਦੇ ਵਿੱਚ ਲਾਸਾਂ ਪਾਤੀਆਂ, ਇੱਥੋਂ ਦੀ, ਇੱਥੋਂ ਦੀ, ਇੱਥੋਂ ਦੀ, ਇੱਥੋਂ ਦੀ, ਸਾਰੀਆਂ ਲਾਸਾਂ ਪਾ ਕੇ ਮੈਨੂੰ ਖਿੱਚ ਲਿਆ।
ਹੂੰ। ਹੂੰ।
ਖਿੱਚ ਕੇ ਤੇ ਉਹ ਵੀ ਨਾਲ ਖਿੱਚ ਲਿਆ, ਦੋਵੇਂ ਆ ਗਏ ਸੀ, ਬਾਹਰ ਆ ਗਏ ਟੱਟਾ ਲਾਸਾਂ ਪਾ ਕੇ।
ਅੱਛਾ।
ਮੁੜ ਕੇ ਕਹਿੰਦਾ ਜੀ ਮੈਨੂੰ ਇਕੱਲੇ ਨੂੰ ਉਤਾਰੋ ਫੇਰ, ਉਹ ਮ, ਜਿਹੜਾ ਮੁਸਲਮਾਨ ਸੀਗਾ।
ਹੂੰ।
ਮੈਂ ਕਿਹਾ ਜੀ ਤੈਨੂੰ ਇਕੱਲੇ ਨੂੰ ਕਿਉਂ, ਮੈਂ ਤੇਰੇ ਨਾਲ ਚੱਲੂੰਗਾ। ਜੋ ਮੈਂ ਤੈਨੂੰ ਦੱਸਿਆ ਵੀ ਟੱਟਾ ਡਿੱਗਿਆ ਫਲਾਣੇ ਐਂ ਕਰਕੇ ਦੋ ਟੱਟੇ ਭਿੜਦੇ ਆ ਤੇ ਮੈਂ ਸਾਹਮਣੇ ਖੜਾ ਤੇਰੇ, ਤੇ ਇੱਕ ਟੱਟੇ ਨੇ ਟੱਕਰ ਮਾਰੀ ਦੇ ਵਿੱਚ ਜਾ ਪਿਆ, ਸਿੱਧਾ ਹੀ ਜਾ ਪਿਆ, ਮਰਿਆ ਨਹੀਂ ਉਹ।
ਹੂੰ। ਹੂੰ। ਠੀਕ ਹੈ।
ਜਿਸ ਵੇਲੇ ਫਿਰ ਜਦੋਂ ਕਿ ਐਂ ਕਰਦੇ ਕਹਿੰਦੇ ਵੀ ਲਿਓ ਆਪਣੀ ਦੂਜੀ ਲਾਸਾਂ ਲਿਓ ਜਾਂ ਟੋਕਰਾ ਲਿਓ। ਮੈਂ ਕਿਹਾ ਲਾਸਾਂ ਮੈਂ ਲਿਆਉਣਾ ਸ਼ਿਕਾਰ, ਮੈਂ ਲਿਆਉਣਾ ਸ਼ਿਕਾਰ। ਕਹਿੰਦੇ ਕਿਹੜਾ ਸ਼ਿਕਾਰ? ਮੈਂ ਕਿਹਾ ਦੋ ਅੱਠਾਂ ਬਿੰਡੀਆਂ ਪਾ ਕੇ ਲਿਆਉਂਗਾ ਮੈਂ ਤੇ ਚਾਰ ਬਲਦ ਮੰਗਾਉਂਗਾ, ਦੋ ਇੱਧਰ ਜੋੜ ਦਿਆਂਗੇ, ਦੋ ਇੱਧਰ ਜੋੜ ਦਿਆਂਗੇ, ਅੱਠ ਇੱਧਰ ਜੋੜ ਦਿਆਂਗੇ ਇੱਧਰ, ਤੇ ਲਾਸਾਂ ਨਾਲ ਤੇ ਆਪਾਂ ਖਿੱਚ ਲਾਂਗੇ। ਤੇ ਜਿਹੜੇ ਸੀ ਤਕੜੇ ਬੁੜੇ ਪਹਿਲੇ, ਜਿਵੇਂ ਆਪਾਂ ਤੁਸੀਂ ਦੋਵੇਂ ਮੋਟੇ ਆ ਜਾਂ ਜਾਂ ਆਪਾਂ ਦੋਵੇਂ ਮੋਟੇ ਆ, ਇੱਕ ਬੰਦਾ ਹੋ ਗਿਆ ਨਾ ਦੋਵਾਂ ਤੋਂ ਹੋ ਗਿਆ ਨਾ, ਤੇ ਆਪਾਂ ਜਦੋਂ ਆ ਗਏ ਨਾ ਅੱਧ ਚ ਜਿਵੇਂ ਆਹ ਹੈ, ਤੇ ਆਪਾਂ ਧੱਕੇ ਮਾਰ ਕੇ ਕੱਢ ਲਾਂਗੇ।
ਹੂੰ।
ਸੱਤਰ ਮਣ ਦਾ ਟਟਾ ਕੱਢ ਕੇ ਹੋਵਾ ਵੀ ਕਿਹੜੀ ਮਾਂ ਨੂੰ ਜੰਮਿਆ ਉਹ, ਮੈਂ ਵੀ ਮਾਂ ਨੂੰ ਜੰਮਿਆ। ਮੈਂ ਕਿਹਾ ਨਹੀਂ ਨਿਕਲਣਾ।
ਹੂੰ।
ਜਦੋਂ ਆਇਆ ਪੱਤਨ ਦੇ ਉੱਤੇ ਆਇਆ ਜਮਾ ਨਾਲ ਉਹਦੇ ਜਿਹੜੀ ਹੁੰਦਾ ਪਾਸਾ ਦਾਲਾ ਪਲਾ ਹੁੰਦਾ ਨਾ ਖੂਹ ਦਾ ਪਾਸਾ ਉੱਚਾ, ਜਦੋਂ ਆਇਆ ਬਰਾਬਰ ਤੇ ਮੈਂ ਕਿਹਾ ਹੁਣ ਲਾ ਲਓ ਧੱਕੇ, ਪਸ਼ੂਆਂ ਰਾਟ ਪੈਣ, ਬੋਤਿਆਂ ਦੇ ਬਲਦਾਂ ਦੇ ਵੀ ਰਾਟ ਪੈਣ ਪਸ਼ੂਆਂ ਦੇ, ਜੋ ਖਿੱਚਿਆ ਤੇ ਡਿੱਗ ਪਿਆ ਐ ਸਿੱਟਤਾ ਬਾਹਰ।
ਉਹਦੇ ਨਾਲ ਲੱਗ ਗਿਆ।
ਚਾਰ ਘੰਟੇ ਪਿਆ ਰਿਹਾ ਉਹ, ਪੰਜਵੇਂ ਘੰਟੇ ਮਾਲਕ ਨੇ ਸ਼ਾਬਾਸ਼ ਦਵਾਤੀ, ਭੱਜ ਗਿਆ।
ਹੂੰ। ਠੀਕ ਹੈ। ਬ- ਬ- ਬਾਪੂ ਜੀ, ਅ, ਤੁਹਾਡੀ ਅ, ਉਮਰ ਦੀ ਗੱਲ ਕਰੀਏ, ਤੁਹਾਡਾ ਜਨਮ ਕਦੋਂ ਹੋਇਆ ਸੀ?
ਜਿਉਂਦਾ ਕੱਢਿਆ। ਜਨਮ ਜੀ ਇੰਨਾ ਉਦੋਂ ਲਿਖਣੇ ਨਾ ਜੀ, ਲਿਖਦੇ ਨਾ ਜੇ ਹਾਂ ਲਿਖਦੇ ਨਾ।
ਹੂੰ, ਠੀਕ। ਕਿੰਨੇ ਕਿੰਨੇ ਜਵਾਕ ਆ ਤੁਹਾਡੇ?
ਹੁਣ ਚਾਰ ਕੁੜੀਆਂ ਤੇ ਹਾਂ, ਤਾਂ ਇੱਕ ਅ, ਤਿੰਨ ਮੁੰਡੇ ਸੀ, ਇੱਕ ਮੁੰਡਾ ਮਰ ਗਿਆ ਛੋਟੀ ਉਮਰ 'ਚ, ਦੋ ਮੁੰਡੇ ਆ ਤੇ ਚਾਰ ਕੁੜੀਆਂ।
ਹੂੰ। ਅੱਛਾ, ਵੀ ਅ, ਛੇ ਜਵਾਕ ਸੀਗੇ।
ਹਾਂ, ਛੇ ਜਵਾਕ ਸੀ।
ਹੂੰ। ਬਾਪੂ, ਵਿ- ਵਿਆਹ ਕਦੋਂ ਹੋਇਆ ਤੁਹਾਡਾ?
ਵਿਆਹ ਹੋਏ ਨੂੰ ਮੇਰਾ ਘਰ ਵੀ ਪੰਜਾਹ ਸਾਲ ਦੇ ਹੋਵੇ ਤੇ ਹੋਵੇ, ਚਾਲੀ ਸਾਲ ਦੇ, ਪੰਤਾਲੀ ਸਾਲ ਦੇ ਹੋਣਗੇ।
ਵੱਧ ਹੀ ਹੋ ਗਏ ਹੋਣਗੇ ਫਿਰ।
ਹਾਂਜੀ, ਚਲ ਵੱਧ ਹੋ ਗਿਆ, ਕਿਹੜੋ ਲਿਖ ਦਿੰਦਾ ਸੀ।
ਹੂੰ।
ਹਾਂਜੀ ਹਾਂਜੀ
ਠੀਕ ਹੈ। ਬ- ਬਾਪੂ, ਅ, ਖੁਰਾਕ ਖਰੂਕ ਕੀ ਹੈ ਤੁਹਾਡੀ? ਜਿਵੇਂ ਹੁਣ ਹੁਣ ਦੇ ਅ, ਮੁੰਡਿਆਂ ਦੀ ਗੱਲ ਕਰੀਏ ਜਾਂ ਹੁਣ ਦੀ ਪੀੜ੍ਹੀ ਦੀ, ਬਹੁਤ ਛੋਟੀ ਉਮਰ ਹੈ, ਚਾਲੀ ਸਾਲ ਪੰਜਾਹ ਸਾਲ ਰਹਿ ਗਈ, ਤਾਂ ਤੁਹਾਡੀ ਖੁਰਾਕ ਕੀ ਹੈ?
ਹਾਂਜੀ। ਸਾਡੀ ਸਾਡੀ ਜੀ ਦੇਸੀ ਘਿਓ ਆਮ ਆ।
ਹੂੰ। ਹੂੰ। ਹੂੰ।
ਜਿਹਦੇ ਮੈਂ ਲੱਗਿਆ ਸੀ ਜ਼ਿਮੀਂਦਾਰ ਦੇ ਨਾਲ ਸੀਰੀ, ਉਹਦੇ ਬੱਚੇ ਹੈ ਨਹੀਂ ਸੀ, ਇੱਕ ਦੋ ਕੁੜੀਆਂ ਕੁੜੀਆਂ ਸੀ ਸਿਰਫ।
ਹੂੰ। ਹੂੰ।
ਜਿਹਦੇ ਮੈਂ ਪਹਿਲੇ ਸੌ ਲੱਗਿਆ ਸੌ ਕਿੱਲੇ ਵਾਲੇ ਦੇ ਪਹਿਲੇ ਸਾਲ ਦੇ ਮੈਨੂੰ ਇਹਦੀ ਜ਼ਿਮੀਂਦਾਰ ਦੀ ਬੋਰਡ ਦੀ ਜਿਹੜੀ ਹੋਰ ਸੀ, ਉਹ ਜੈਲਦਾਰ ਸੀ, ਸਾਰੇ ਪਿੰਡਾਂ 'ਚ ਜੈਲਦਾਰ ਸੀ, ਨਾਲੇ ਸਰਪੰਚ ਸੀ, ਨਾਲੇ ਮਤਲਬ ਲੋਕਾਂ ਦੇ ਭਲੇ ਕਰਦਾ ਸੀ, ਪੈਲੀਆਂ ਦਵਾ ਕਿਸੇ ਨੂੰ ਮਾਰਨ ਵਾਲੇ ਵੀ ਬਹੁਤ ਜਾਂਦੇ ਸੀ ਉਹਨੂੰ, ਪਰ ਮੇਰੇ ਮਾਲਕ ਨੇ ਤੱਤੀ ਵਾਲ ਨਿਕਲੀ।
ਹੂੰ।
ਜਿਸ ਵੇਲੇ ਉਹ ਹੋਏ, ਉਹ ਕਹਿੰਦੇ ਵੀ ਸ਼ਾਦੀ ਕਰਾ ਲਾ, ਮੈਂ ਛਿੱਤਰ ਦੀ ਰੋਟੀ ਖਾ ਲਊ, ਮੈਂ ਕੁੜੀਆਂ ਮੇਰੀਆਂ ਪਾਲਣੀਆਂ, ਮੈਂ ਤਾਂ ਨਹੀਂ ਸੌ ਕਿੱਲਾ ਐਵੇਂ ਜਾਂਦਾ ਆਪਣਾ। ਉਹ ਜ਼ਿਮੀਂਦਾਰ ਨਹੀਂ ਬੋਲਦੀ ਆ। ਜਿਹੜੀ ਜ਼ਿਮੀਂਦਾਰ ਨਹੀਂ ਦੂਜੀ ਲਿਆਂਦੀ ਬਾਗੜੀਆਂ ਦੀ ਕੁੜੀ, ਉਹ ਕਹਿੰਦੀ ਇਹ ਬੱਚਾ ਕਰੂ, ਕਹਿੰਦੀ ਮੈਂ ਮੈਂ ਮਹੀਨੇ 'ਚ ਤਿਆਰ ਕਰ ਦੂੰ। ਦੋ ਕਿਲੋ ਤੜਕੇ ਦੁੱਧ, ਦੋ ਦੁਪਹਿਰੇ ਦੁੱਧ, ਦੋ ਰਾਤ ਨੂੰ, ਤੇ ਜਿਹੜਾ ਦੇਸੀ ਘਿਓ ਦੀਆਂ ਹੁੰਦੀਆਂ ਮੱਖਣੀਆਂ ਉਹ ਵਿੱਚ ਦੁੱਧ ਦੇ।
ਹੂੰ। ਹੂੰ।
ਤੇ ਇੱਥੋਂ ਹੋ ਉੱਥੋਂ ਚੱਕ ਨੇ ਉਹ ਕਾ ਉਹ ਟੈਂਕੀ ਇੰਨੀ ਵਾਰ ਭੱਜ ਕੇ ਆ ਕੇ ਤੇ ਬੈਠ ਕੇ ਵੜ ਕੇ ਤੇ ਪੀ ਕੇ ਫੜ ਫੜ ਕਰਕੇ ਫਿਰ- ਫਿਰ ਸ਼ਿਕਾਰੀ ਕੁੱਤੇ ਨੂੰ ਜਾਣਾ ਸਰੀਰ ਨੇ। ਆਹ ਦੇਖ ਲਓ,
ਠੀਕ ਹੈ, ਵੀ ਖੁਰਾਕਾਂ ਦੁੱਧ ਘਿਓ ਉਹ ਖਾਧਾ ਵਾ।
ਬਹੁਤ ਖੁਰਾਕ ਭੱਜ ਗਈ, ਬਾਰਾਂ ਬਾਰਾਂ ਕਿਲੋ ਘਿਓ ਖਾਧਾ ਮੇਰਾ।
ਹੂੰ। ਠੀਕ।
ਘਰੇ ਮੱਝਾਂ ਰੱਖੀਆਂ ਜੀ। ਹੁਣ ਆਹ ਕੁੜੀ ਮੈਂ ਪੁੱਛ ਲਿਆ, ਇੱਕ ਮੈਂ ਇਹਨੂੰ ਦਿੱਤੀ ਆ ਵੀਹ ਹਜ਼ਾਰ ਰੁਪਈਆ, ਤਾਂ ਛੱਬੀ ਹਜ਼ਾਰ ਦਾ ਥਾਂ ਲੈ ਕੇ ਦਿੱਤਾ ਵਾਹਿਗੁਰੂ ਨੇ।
ਹੂੰ।
ਆਹ ਥਾਂ ਛੱਬੀ ਹਜ਼ਾਰ ਦਾ ਲੈ ਕੇ ਦਿੱਤਾ, ਵੀਹ ਹਜ਼ਾਰ ਦਿੱਤਾ ਘਰੋਂ। ਇੱਕ ਝੋਟੀ ਦਿੱਤੀ ਸੱਜਰ, ਇੱਕ ਦਿੱਤੀ ਦੂਜੇ ਮੁੰਡੇ ਨੂੰ, ਉਹ ਹੁਣ ਉਹਦਾ ਟੱਬਰ।
ਬਾਪੂ, ਅਹ, ਜੇ ਤੁਹਾਡੇ ਜ- ਬੱਚਿਆਂ ਦੀ ਗੱਲ ਕਰੀਏ, ਉਹਨਾਂ ਦੀ ਉਮਰ ਵੀ ਮੈਂ ਸੁਣਿਆ ਕਹਿੰਦੇ ਪੰਜਾਹ ਪੰਜਾਹ ਸੱਠ ਸੱਠ ਦੇ ਕਰੀਬ ਆ।
ਚੱਲ ਹੋ ਗਈ ਤਾਂ ਫਿਰ ਮੈਂ ਫਿਰ ਤਾਂ ਤਾਂ ਹੀ ਤੈਨੂੰ ਕਿਹਾ ਵੀ ਇੰਨੀ ਉਮਰ ਮੇਰੀ ਵੱਧ ਹੋਊਗੀ ਮੇਰੀ ਉਮਰ।
ਹੂੰ।
ਮੈਂ ਤੈਨੂੰ ਦੱਸਿਆ ਵੀ, ਆਪ ਦੱਸਿਆ ਨਹੀਂ।
ਹੂੰ। ਬਾਪੂ ਜੀ, ਅ, ਜਿ- ਜਿਵੇਂ ਅ, ਡਾਕਟਰਾਂ ਦੀ ਗੱਲ ਕਰੀਏ, ਡਾਕਟਰਾਂ ਕੋਲੇ ਡਿਗਰੀਆਂ ਹੁੰਦੀਆਂ ਅੰਗਾਂ ਪੈਰਾਂ ਦੀਆਂ, ਤਾਂ ਵੀ ਠੀਕ ਨਹੀਂ ਹੁੰਦੇ ਉਹਨਾਂ ਕੋਲੇ ਲੋਕ ਜਾ ਕੇ, ਤਾਂ ਤੁਹਾਡੇ ਕੋਲੇ ਕਿਵੇਂ ਠੀਕ ਹੋ ਜਾਂਦੇ ਆ?
ਹਾਂਜੀ ਹਾਂਜੀ ਹਾਂਜੀ। ਮੈਂ ਕਰ ਦੂੰਗਾ। ਮੈਂ ਜੀ ਮੇਰੇ ਮਾਲਕ ਨੇ ਮੈਨੂੰ ਬਾਹਰਲਾ ਪਰਮਾਤਮਾ ਦਾ।
ਹੂੰ।
ਹਾਂਜੀ।
ਕਿੰਨ ਕਿੰਨੇ ਕੁ ਜਾਣੇ ਆਉਂਦੇ ਆ ਤੁਹਾਡੇ ਕੋਲੇ ਡੇਲੀ?
ਮੇਰੇ ਕੋਲੇ ਕਿਤੇ ਤਾਂ ਚਾਰ, ਕਿਤੇ ਤਿੰਨ, ਕਿਤੇ ਪੰਜ। ਇੱਕ ਆ ਕੁੜੀ ਨਾ ਪਰਸੋਂ ਜਿੱਥੇ ਰਾਤ ਨੂੰ ਦੋ, ਮੈਂ ਤਾਂ ਆਖਿਆ ਬਾਰਾਂ ਇੱਕ ਦਾ ਟਾਈਮ ਹੈ, ਝੂਠ ਨਹੀਂ ਮਾਰਦਾ, ਮੈਂ ਬੱਲਾਂ ਥੱਲੇ ਵੇਲੇ ਚਾਹ ਪਾਣੀ ਪੀ ਕੇ ਆਇਆ ਮੈਂ ਘਰੋਂ ਡਾਕਟਰ ਦਿਓ।
ਹੂੰ।
ਉਹਨੇ ਦੱਸਿਆ ਵੀ ਬਾਰਾਂ ਇੱਕ ਦਾ ਟਾਈਮ। ਮੈਂ ਦੱਸਿਆ ਤੇਰੀ ਇਹਦੀ ਮ, ਬੀਬੀ ਲਾ ਲਓ ਜਾਂ ਇਹਦੀ ਕੁਛ ਵੀ ਹੈ, ਉਹ ਉਹਦੀ ਉਹਦੀ ਬੀਬੀ ਹੈ ਰਣਜੀਤ ਦੀ ਆਪਣੀ, ਇਹਦੀ ਮਾ- ਮਾਸੀ ਦੀ।
ਉਹ ਕਹਿੰਦੀ ਵੀ ਦੋ ਦਾ ਟਾਈਮ ਸੀ ਦੱਸਿਆ ਉਹਨਾਂ ਨੇ। ਪਹਿਲਾਂ ਤਾਂ ਪੰਜੀ ਘਰੇ ਗਏ ਉਹ, ਫਿਰ ਇੱਕ ਮੁੰਡਾ ਸਾਡੇ ਹੋਰ ਪਾਰ ਕਰਦਾ, ਮੇਰੇ ਚਾਚੇ ਦਾ ਮੁੰਡਾ ਉਹ, ਤੇ ਗਾਂਹ ਚਾਚੇ ਦਾ ਪੋਤਰਾ ਉਹ, ਗਾਂਹ ਗਾਂਹ ਪੜੋਤਾ ਹੈ। ਉਹਨੇ ਦੱਸਿਆ ਵੀ ਜਿਹੜਾ ਆਪਣਾ ਵਾਹਿਗੁਰੂ ਆ ਨਾ, ਉਹਦੇ ਕੋਲੇ ਜਾ ਵੜੋ ਤੇ ਉਹ ਉੱਠ ਕੇ ਨਾ ਸ਼ਿਕਾਰੀ ਕੁੱਤੇ ਨੂੰ ਮਿੰਟਾਂ 'ਚ ਹੀ ਉੱਠ ਖੜੂਗਾ ਤੇ ਉਹ ਇਲਾਜ ਕਰ ਦੂਗਾ। ਜਿਸ ਵੇਲੇ ਉਹ ਕੁੜੀ ਦੇ ਦਰਦ ਹੋਵੇ, ਦਰਦ ਹੋਵੇ, ਮੈਂ ਟੂਣਾ ਵਾਹਿਗੁਰੂ ਦੀ ਕਿਰਪਾ ਲੈ ਕੇ ਨਾ ਰੱਬ ਦਾ ਦੋ ਵਜੇ ਰਾਤ ਦੇ ਤੇ ਮੈਂ ਵਧੀਆ ਤੋਰਤੀ ਕੁੜੀ। ਜਦੋਂ ਤੜਕੇ ਫੇਰ ਆਇਆ, ਮੈਂ- ਜਦੋਂ ਆ ਤੁਸੀਂ ਮੈਨੂੰ ਘਰੇ ਗਏ ਆਪਣੇ ਕਹੇ ਨਾ ਘਰੇ, ਉਸ ਵੇਲੇ ਆ ਮੁੰਡਾ ਜਿਵੇਂ ਗੱਬਰ ਆਪਣਾ, ਇਸ ਵੇਲੇ ਫੇਰ ਆਇਆ ਮੁੰਡਾ, ਮੈਂ ਨਹਾਈ ਜਾਵਾਂ ਕੇਸੀ, ਮੈਨੂੰ baba ਜੀ ਤੈਨੂੰ ਘਰੇ ਲਿਜਾਣਾ। ਉਹ ਕੁੜੀ ਡਾਕ- ਡਾਕਟਰਾਂ ਦੀ ਡਾਕਟਰਾਂ ਦੀ ਲੱਗੀ ਉਹ ਕੁੜੀ।
ਅੱਛਾ, ਵੀ ਅਹ, ਜਿਹੜੇ ਡਾਕਟਰ ਹੈ ਜਾਂ ਜਿਹੜੇ ਕੋਰਸ ਕਰਦੇ ਆ, ਵੱਡੇ ਵੱਡੇ ਡਾਕਟਰ ਵੀ ਤੁਹਾਡੇ ਕੋਲੇ ਆਉਂਦੇ ਆ?
ਹਾਂਜੀ ਹਾਂਜੀ, ਆ ਜਿਹੜਾ ਹੁਣ ਜੱਸੀ ਡਾਕਟਰ ਆ, ਇਹ ਪੂਰਾ ਕੋਰਸ ਛੱਡ ਕੇ ਤਾਂ ਸਾਰਾ ਪਿੰਡ ਮੰਨਿਆ ਜਾ, ਤੇ ਅੱਜ ਮੇਰੇ ਮਾਲਕ ਦੀ ਕਿਰਪਾ ਹੈ।
ਅੱਛਾ। ਹੂੰ ਹੂੰ, ਠੀਕ ਹੈ। ਅਹ, ਬਾਪੂ ਜੀ, ਅਹ, ਜੇ ਆਪਾਂ ਪੁਰਾਣੇ ਸਮਿਆਂ ਦੀ ਗੱਲ ਕਰੀਏ, ਹੁਣ ਦੇ ਸਮੇਂ 'ਚ ਖੁਰਾਕਾਂ ਘਟ ਗਈਆਂ ਹਨਾ ਉਹ ਉਹ ਅੱਛਾ, ਠੀਕ ਹੈ।
ਹਾਂ ਹਾਂਜੀ ਹਾਂਜੀ, ਨਾ ਸਾਡੇ ਵੇਲੇ ਬਾਅਦ ਸੀ, ਸਾਡੇ ਵੇਲੇ ਬਾਅਦ ਸੀ, ਹੁਣ ਘੱਟ ਹੈ।
ਬ- ਬਾਪੂ ਜੀ, ਹੁਣ ਕੰਮ ਕੰਮ ਕੀ ਕੀ ਕਰ ਲੈਂਦੇ ਹੋ ਤੁਸੀਂ?
ਅਸੀਂ ਅਸੀਂ ਹੁਣ ਇੱਕ ਤਾਂ ਪਹਿਲਾਂ ਤਾਂ ਰਲਦੇ ਸੀਰੀ,
ਹੂੰ ਹੂੰ, ਨਹੀਂ ਨਹੀਂ, ਹੁਣ ਹੁਣ ਕੀ ਕੰਮ ਕਰ ਲੈਂਦੇ ਹੋ?
ਹੁਣ
ਜਿਵੇਂ ਮੈਂ ਸੁਣਿਆ ਕਹਿੰਦੇ ਬਾਪੂ ਪੱਠੇ ਵੀ ਵੱਢ ਲੈਂਦਾ, ਸਾਰੇ ਪਿੰਡ ਦੇ ਗੇੜ ਕੀ ਕਰਕੇ ਆਏ ਹੋ?
ਹਾਂ, ਮੈਂ ਪੱਠੇ ਵੱਢ ਕੇ ਆਇਆ ਹੁਣੀ, ਪੱਠੇ ਬਰਸੀਨ ਵੱਢ ਕੇ ਆਇਆ ਹੁਣ।
ਅੱਛਾ, ਕਰ ਲੈਂਦੇ ਹੋ ਕੰਮ।
ਹਾਂਜੀ, ਦਸ ਬਹਿ ਕੇ ਵੱਢਦਾ ਮੈਂ ਹੁਣ, ਬਹਿ ਕੇ ਵਿਖਾਵਾਂ ਤੈਨੂੰ?
ਅੱਛਾ, ਤੇ ਨਹੀਂ ਨਹੀਂ ਬਾਪੂ, ਰਹਿਣ ਦੋ, ਬਹਿ ਜਾਓ।
ਨਹੀਂ ਨਹੀਂ, ਤੂੰ ਮੁਖ- ਮੈਂ ਮਖੌਲ ਨਹੀਂ ਮੰਨੀ, ਮੈਂ ਤੂੰ ਵੇਖੀ ਤਾਂ ਸਹੀ, ਤੂੰ ਮੰਨ ਵੀ ਜਾ ਤੂੰ ਇੱਕ ਮਿੰਟ, ਇਹ ਕੋਈ ਬਹਿ ਕੇ ਵਿਖਾਵੇ ਮੈਨੂੰ ਹੁਣ ਮਾਂ ਦਾ ਪੁੱਤ ਕੋਈ।
ਨਹੀਂ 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 ਨਹੀਂ, ਮਖੌਲ ਨਹੀਂ ਬਾਪੂ, ਕੋਈ ਗੱਲ ਨਹੀਂ। ਉਹ ਨਹੀਂ ਨਹੀਂ, ਮੰਨ ਗਿਆ ਬਾਪੂ ਜੀ ਮੈਂ। ਆ ਵੇਖ, ਕਿਆ ਬਾਤ। ਹੂੰ, ਬਾਪੂ ਐਂ ਤਾਂ ਮੈਂ ਐਂ ਤਾਂ ਮੈਂ ਬੈਠਾ ਥੱਕ ਜੂਗਾ।
ਨਾ ਨਾ ਨਾ, ਹਾਂ ਤੇਰੇ ਐ ਤੂੰ ਐ ਐ ਬੈਠਾ ਜੇ ਤੇ ਐ ਵੱਢ ਦੂੰ ਮੈਂ, ਮੈਂ ਘੇਰੇ ਵੱਡਾ ਵੱਡਾ ਵੱਢੇ ਆ ਕਣਕ ਦੇ, ਆਹ ਪੰਜ ਦਿਨ ਲਾ ਕੇ ਆਇਆ ਹੁਣ ਮੈਂ ਕਣਕ ਵੱਢਣ ਤੇ ਘੇਰੇ।
ਹਾਂ ਹਾਂ, ਮੈਂ ਮੈਂ ਆਏ ਬੈਠਾ, ਤੁਸੀਂ ਆਏ ਬੈਠੇ। ਆ ਆ ਆ ਜਾਓ ਬਾਪੂ ਜੀ, ਇੱਥੇ ਬੈਠਨੇ ਆ, ਆ ਜਾਓ। ਆ ਆ ਤੁਸੀਂ ਦੇਖ ਸਕਦੇ ਹੋ, ਇਹ ਬ- ਇਹ ਅਸਲ ਚ ਕਹਿੰਦੇ ਆ ਨਾ ਪਿੰਨਣੀਆਂ ਭਾਰ ਬਹਿਣਾ, ਆ ਬਜ਼ੁਰਗ ਬਹਿ ਜਾਂਦੇ ਆ।
ਤੇ ਜਿਹੜਾ ਦੂਜਾ
ਬ- ਬ- ਬਾਪੂ ਜੀ, ਹੁਣ ਤਾਂ ਨੌਜਵਾਨਾਂ ਦਾ ਸਾਹ ਹੀ ਬਹੁਤ ਚੜ ਜਾਂਦਾ।
ਹਾਂ ਬੈਠਾ ਮੈਂ, ਹਾਂ ਦੇਖ ਲਾ ਬੈਠਾ ਕਿ ਨਹੀਂ ਤੇਰੇ ਸਾਹਮਣੇ, ਜਿਹੜਾ ਸੀਲੀ ਸੀ ਨਾਲ ਦਾ, ਜੇ ਆ ਗੁੱਠ ਵੱਢ ਦੇ, ਉਹ ਗੋਲ ਕਰਦੇ ਵੀ ਆ ਗੋਲ ਕਰਦੇ ਆ ਵੀ ਮਸ਼ੀਨ ਲੰਘੂਗੀ ਕਣਕ ਵਾਲੀ, ਤੇ ਮੇਰਾ ਇਹ ਹੁਣ ਤੈਨੂੰ ਵੱਡੇ ਵੱਡੇ ਤੇ ਮੇਰੇ ਹੱਥੀਂ ਜੰਮਿਆ ਆ ਇਸ ਮੁੰਡੇ ਨੂੰ, ਆਹੋ ਆਉਣਾ ਮੇਰੇ ਹੱਥੀਂ ਜੰਮਿਆ ਉਹ ਪੋਤਰਾ ਮੇਰੇ ਥਾਂ ਤੇ, ਦੇਖ ਲਾ ਮੰਨ ਗਿਆ ਕਿ
ਹੂੰ, ਬਹਿ ਗਿਆ। ਹੂੰ ਹੂੰ ਆ ਜਾਓ ਬਾਪੂ ਜੀ, ਤਾਂ ਆ ਜਾਓ। ਠੀਕ। ਅੱਛਾ, ਪੁੱਤ ਵੀ ਉਹ ਥੱਕ ਗਿਆ, ਤੁਸੀਂ ਨਹੀਂ ਥੱਕੇ।
ਨਾ ਮੈਂ ਥੱਕਿਆ ਨਹੀਂ, ਮੈਂ ਦੱਬੀ ਤੁਰਿਆ ਵਾਂ ਮੈਂ
ਹੂੰ, ਠੀਕ ਹੈ। ਤੇ ਬਾਪੂ ਸਾ ਤੁਸੀਂ ਸਾਰੇ ਪਿੰਡ ਦਾ ਗੇੜਾ ਵੀ ਦੇ ਦਿੰਦੇ ਹੋ, ਲੱਤਾਂ ਲੁੱਤਾਂ ਨਹੀਂ ਦੁਖਦੀਆਂ, ਗੋਡੇ ਗੋਡੇ ਨਹੀਂ ਦੁਖਦੇ?
ਹੱਥ ਹੈਗਾ ਨਾ ਨਾ ਗੋਡੇ ਨਾ ਗੁੱਟੂ ਕੁਛ ਨਹੀਂ ਦੁਖਦਾ, ਨਹੀਂ ਕੁਛ ਨਹੀਂ ਦੁਖਦਾ ਜੋ ਹੀ।
ਹੂੰ ਹੂੰ, ਬਹਿਓ ਬਹਿਓ ਬਹਿਓ, ਬਹਿ ਕੇ ਗੱਲ ਕਰਦੇ ਆ ਬਾਪੂ, ਬਹਿ ਕੇ ਗੱਲ ਕਰਦੇ ਆ, ਬਹਿ ਜਾਓ। ਉਹ ਉਹ ਕੈਮਰੇ 'ਚ ਨਾ ਸਹੀ ਨਹੀਂ ਆਉਣਾ, ਤਾਂ ਕਰਕੇ ਬਹਿ ਕੇ ਗੱਲ ਕਰਦੇ ਆ।
ਅੱਛਾ, ਨਾ ਤਾਂ ਨਾ ਤਾਂ ਗੋਡੇ ਦੁਖਦੇ ਆ, ਅੱਖ ਇੱਕ ਇੱਕ ਵਾਰੀ ਆਈ, ਉਹ ਚਰੀ ਦਾ ਡੋਡਾ ਕੁਤਰਦੇ ਹੀ ਪੱਠੇ, ਨਹੀਂ ਅੱਖ ਜਿਉਂ ਹੀ ਨਹੀਂ ਆਈ ਅੱਖ ਨਾ ਅੱਖ।
ਹੂੰ ਹੂੰ, ਠੀਕ ਹੈ। ਬਾਪੂ, ਜਿਹੜੇ ਜਿਹੜੇ ਹੁਣ ਦੀ ਪੀੜ੍ਹੀ ਦੀ ਗੱਲ ਕਰੀਏ, ਪੰਤਾਲੀਆਂ ਸਾਲਾਂ ਤੋਂ ਬਾਅਦ ਗੋਡੇ ਪਵਾਉਣੇ ਪੈ ਜਾਂਦੇ ਆ, ਤੁਹਾਨੂੰ ਨਹੀਂ ਗੋਡਾ ਗੋਡਾ ਪਵਾਉਣਾ ਪਿਆ?
ਹਾਂਜੀ ਹਾਂਜੀ, ਨਾ ਮੈਂ ਕੋਈ ਵਾਸਤਾ ਨਹੀਂ ਯਾਰ, ਆ ਦੇਖ
ਹੂੰ, ਠੀਕ ਹੈ। ਹਾਂ,
ਆ ਗਾਂ ਦੀ ਫੜੀ ਆ ਉੱਠ ਨੇ ਵੱਢਿਆ ਦੰਦ, ਆ ਵੀ ਮਾਰੇ ਦੰਦ, ਆ ਗਾਂ ਦੀ ਵੀ ਵੱਜੀ ਹੈ, ਕੋਈ ਵਾਸਤਾ ਨਹੀਂ।
ਹੂੰ।
ਆ ਟਰੈਕਟਰ ਤੇ ਦੰਦ ਵੀ ਨਿਕਲ ਜੋ ਵਿੱਚ ਆ ਗਿਆ ਮਸ਼ੀਨ ਦੇ ਨਰ।
ਇਹ ਇਹ ਬਾਪੂ ਕਿਵੇਂ ਕੀ ਹੋ ਗਿਆ ਸੀ ਇਹ ਦੰਦ?
ਇਹ ਮਸ਼ੀਨ ਤੇ ਜਦੋਂ ਆਈ ਨਾ ਬੀਜਣ ਗਏ ਅਸੀਂ ਨਰਮਾ, ਜੇ ਮੂਹਰਲੇ ਪਾਸੇ ਚੜੇ, ਮੈਂ ਉਹ ਟਰੈਕਟਰ ਦੇ ਮੂਹਰਲੇ ਪਾਸੇ ਚੜੀਏ ਤੇ ਮਸ਼ੀਨ ਹੁੰਦੀ ਸੀ ਅੱਗੇ ਐ ਪਾਈ ਤੇ ਮ- ਮਗਰ ਤਾਂ ਹੁੰਦਾ ਸੀ ਰੇਹ ਪਾਈ ਮੂਹਰੇ ਤੇ ਮਗਰ ਪਾਇਆ ਹੁੰਦਾ ਬੀ ਨਰਮੇ ਦਾ।
ਹੂੰ।
ਜੇ ਮੈਂ ਕਿਹਾ ਚੱਲ ਚੱਲੀਏ, ਆਪਣੇ ਬਾਹਰ ਸੀ ਉੱਥੇ, ਉਦੋਂ ਕੱਚੇ ਸੀ ਮਕਾਨ।
ਅੱਛਾ।
ਜੇ ਲੁਹਾਰੇ ਨੂੰ ਜਾਣ ਲੱਗੇ ਤੇ ਉਦੋਂ ਵਿੱਚ ਜਦੋਂ ਆਇਆ ਤੇ ਤਾਂ ਵਿੱਚ ਮਸ਼ੀਨ ਦੇ ਸਿੱਧਾ ਹੀ ਸਿਰ ਫਸ ਗਿਆ। ਫਿਰ ਆਹ ਮੱਥਾ ਆਹਾ ਆਹ ਦੰਦ ਨਿਕਲ ਕੇ ਸਿੱਧਾ ਹੀ ਆ, ਜਿਹਦਾ ਆਹ ਕੱਢਦੇ ਆ ਤੇ ਮੌਤ ਹੁੰਦੀ ਆ। ਫਿਰ ਮੈਂ ਕਿਹਾ ਆਹ ਕੱਢ ਦੇ ਸਾਰਾ ਕੁਝ, ਫਿਰ ਲੌਂਗ ਲਵਾਨ ਹੋ ਗਈ ਮਸ਼ੀਨ, ਆਹ ਕਰ ਤੇ ਆਹ ਕੁਛ ਨਹੀਂ ਹੈ ਤੇ ਆਹ ਵੇਖ ਲੈ। ਤੇ ਉਹਦੇ ਮੈਂ ਉੱਠ ਕੇ ਤੇ ਘੰਟਾ ਗਿਆ ਤੇ ਉਹ ਜਿਹੜੇ ਜੇਲ੍ਹ ਦੇ ਡਾਕਟਰ ਹੁਣ ਭਲਾ ਕਰਕੇ ਆਇਆ ਮੈਂ ਡਾਕਟਰ ਦਾ, ਉਹ ਡਾਕਟਰ ਨੇ ਮੈਨੂੰ ਇੱਕ ਟੀਕਾ ਲਾਇਆ ਸਿਰਫ।
ਇੱਕ ਟੀਕੇ ਨਾਲ ਹੀ ਠੀਕ।
ਇੱਕ ਟੀਕੇ ਨਾਲ ਤੇ ਜਾਂ
ਬਾਪੂ ਜਿਵੇਂ ਜਿਵੇਂ ਹੁਣ ਬੁਖਾਰ ਬਖੂਰ ਚੜ੍ਹਦੇ ਆ, ਬਲੱਡ ਬਲੂਡ ਵੱਧਦੇ ਆ, ਉਦੋਂ ਵੀ ਇਹੋ ਜਿਹੀਆਂ ਬਿਮਾਰੀਆਂ ਸੀਗੀਆਂ ਤੁਹਾਡੇ ਟਾਈਮ?
ਸਾਡੇ ਨਾ ਕੋਈ ਬਲੱਡ, ਨਾ ਕੋਈ ਕਿਸੇ ਦਾ ਸਿਰ ਦੁਖਦਾ ਸੀ, ਨਾ ਕਿਸੇ ਦੀ ਮਤਲਬ ਧੜਕਣਾ ਵੱਧਦੀ ਸੀ, ਜਮਾਂ ਹੀ ਕੋਈ ਬਾਤ ਨਹੀਂ।
ਹੂੰ। ਹੂੰ। ਬਾਪੂ ਮੈਨੂੰ ਹਲੇ ਵੀ ਸ਼ੱਕ ਆ ਵੀ ਤੁਹਾਡੀ ਢੂਈ ਢੂਈ ਢਾਈ ਦਾ ਦੁਖਦੀ ਹੋਊਗੀ, ਢੂਈ ਤਾਂ ਸਾਡੇ ਵਰਗੇ ਦੁਖਣ ਲੱਗ ਜਾਂਦੀ ਹੈ।
ਨਾ ਜੀ, ਮੈਂ ਪੰਜ ਸੌ ਰੁਪਇਆ ਮੈਂ ਆਉਂਦੀ ਵੀ ਮੇਰੀ ਢੂਈ ਦੁਖਦੀ ਹੋਵੇ, ਪੰਜ ਸੌ ਰੁਪਇਆ ਮੈਂ ਦੇਊਂ ਆਪਦੇ ਕੋਲੋਂ, ਪਰ ਅਸ ਮੇਰੇ ਹੁਣੇ ਲੈ ਲਾ ਘੰਟੇ ਇੱਕ ਚ, ਘੰਟੇ ਤੋਂ ਪਹਿਲਾਂ ਪਹਿਲਾਂ ਲੈ ਲਾ ਪੰਜ ਸੌ ਰੁਪਇਆ।
ਠੀਕ। ਅੱਛਾ। ਹੂੰ। ਠੀਕ ਹੈ।
ਜੇ ਢੂਈ ਦੁਖਦੀ ਹੋਵੇ ਜਾਂ ਗੋਡੇ ਦੁਖਦੇ ਨੇ, ਮੈਂ ਪੰਜ ਸੌ ਰੁਪਇਆ ਦੇਊਂਗਾ।
ਹੂੰ। ਬਾਪੂ ਮੈਂ ਆ ਨਿਗਾਹ ਨਿਗਾਹ ਦੀ ਗੱਲ ਵੀ ਕਰੂੰਗਾ।
ਹਾਂ,
ਬਾਪੂ ਆ ਆ ਕਿੰਨੇ ਆ?
ਇਹ ਪੰਜ ਆ ਚਾਰ,
ਆ ਆ ਵੇਖ ਲਓ ਨਿਗਾਹ ਆ ਆ ਬਾਪੂ ਕਿੰਨੇ ਆ?
ਇਹ ਪੰਜ।
ਬ- ਬਾਪੂ ਜੀ ਪੜ੍ਹੇ ਲਿਖੇ ਆ ਕਿੰਨੀ ਆ ਤੁਸੀਂ?
ਮੈਂ ਪੜ੍ਹਿਆ ਸੀ ਚਾਰ ਉਰਦੂ।
ਹੂੰ ਹੂੰ
ਜੇ ਜੋ ਮੇਰਾ ਪਿਓ ਤੇ ਮੇਰਾ ਚਾਚਾ ਮਰ ਗਏ ਨੇ, ਮੇਰਾ ਪੋਤਰਾ ਆਹ ਇਸ ਛੋਟੀ ਉਮਰ ਦੇ ਵਿੱਚ ਮੈਂ ਆਪਦੀ ਮਾਂ ਦਾ ਦੁੱਧ ਚੂੰਗਾ ਤੇ ਆਪਦਾ ਪਿਓ ਨਹੀਂ ਵੇਖਿਆ, ਚਾਚਾ ਨਹੀਂ ਵੇਖਿਆ, ਤੇ ਆਪਦੀ ਮਾਲਕ ਨੇ ਆਪ ਹੀ ਮੈਨੂੰ ਆ ਦਿੱਤੇ ਆ।
ਹੂੰ ਹੂੰ
ਆਪਦੀ ਆਪ ਹੀ ਜਿਹਦੇ ਮੈਂ ਸਰੀਰ ਰੱਖਦਾ ਸੀ, ਮੈਂ ਪਹਿਲਾਂ ਲਿਖਾ ਲੈਂਦਾ ਵੀ ਆਹ ਕੁਛ ਕਰਨਾ, ਮੈਂ ਥਾਂ ਲੈਣਾ ਜਾਂ ਕੁਛ ਖਰੀਦਣੀ ਹੈ ਚੀਜ਼ ਜਾਂ ਮੈਂ ਕੋਈ ਕੰਮ ਕਰਨਾ, ਮੈਂ ਪ- ਪੱਠਾ ਡੱਕਾ ਮੱਝਾਂ ਰੱਖਣੀਆਂ ਤਾਂ ਆਪਦੇ ਘਰੇ ਪੱਠੇ ਤੇਰੇ ਖੇਤੋਂ ਕੁਤਰੇ ਕੁਤਰੇ ਲਿਜਾਊਂਗਾ, ਦਾਣਾ ਵੀ ਲੈ ਲਿਆ- ਲਿਜਾਊਂਗਾ, ਤੇ ਤੇਰਾ ਮੇਰਾ ਜਵਾਬ ਅੱਜ ਤੋਂ।
ਹੂੰ। ਠੀਕ। ਹੂੰ, ਠੀਕ ਹੈ।
ਹਾਂਜੀ, ਉਵੇਂ ਲਿਖ ਲਾ ਸ਼ੱਕ ਦੀ ਮੈਂ ਹੁਣ ਤਿਆਰ ਹਾਂ।
ਹੂੰ। ਠੀਕ।
ਤੇ ਸੌ ਬੰਦੇ ਵਾਲਾ ਜਿਹੜਾ ਸੌ ਕਿੱਲੇ ਵਾਲਾ ਸੀ, ਉਹਨੂੰ ਮਾਰਨ ਵਾਲੇ ਐ ਕੁੰਜੀਆਂ ਆਹ ਦਾ ਨਰਮੇ ਵਾਲੀਆਂ, ਆਹ ਦਾ ਕਣਕ ਵਾਲੀਆਂ, ਆਹ ਦਾ ਗੁੜ ਚਾਹ ਵਾਲੀਆਂ, ਆ ਗੁੜ ਚਾਹ ਇਹਨੂੰ ਗੁੜ ਚਾਹ ਕਹਿੰਦਾ ਨਾ ਇਸ ਨੂੰ, ਤਿੰਨ ਹੋ ਗਈਆਂ, ਆਹ ਦਾ ਉਹ ਚੁਬਾਰੇ ਵਾਲੀਆਂ।
ਹੂੰ।
ਜੇ ਮੈਂ ਘਰੇ ਹੋਵਾਂ ਤਾਂ ਆਦੀ ਖੇਤ ਗਿਆ, ਆਹ ਨਸੂੜੇ ਵਾਲਾ ਖੇਤ ਆ ਇੱਥੇ ਸਾਹਮਣੇ ਜੋ ਬੁਰਜ ਵਾਲੀ ਸੜਕ ਹੈ ਜਾਂ।
ਠੀਕ। ਬਾਪ ਬੇਬੇ ਨਹੀਂ ਲੜਦੀ ਤੁਹਾਨੂੰ ਵੀ ਇੰਨੀ ਉਮਰ ਹੋ ਗਈ, ਕਿਤੇ ਡਿੱਗ ਪਏਗਾ, ਕੋਈ ਗਿੱਟਾ ਨਿਕਲ ਜੂ, ਗੋਡਾ, ਘਰੇ ਬਹਿ ਜਾ, ਬੇਬੇ ਨਹੀਂ ਲੜਦੀ?
ਮੈਂ ਕਹਿੰਦਾ ਤੇਰੀ ਜਮਾ, ਮੈਂ ਕਹਿੰਦਾ ਕੋਈ ਨਹੀਂ ਬੋਲਦਾ। ਆ ਮੁੰਡੇ ਵੀ ਕਹਿੰਦੇ ਸ਼ਾਬਾਸ਼ ਜੀ, ਧੰਨਵਾਦ ਤੁਰਿਆ ਫਿਰਦਾ। ਆਹ ਮੁੰਡੇ ਵੀ ਕੋਈ ਨਾ, ਜਮਾ ਹੀ ਨਹੀਂ ਡਿੱਗਣਾ।
ਲ- ਲੜਦੇ ਤਾਂ ਹੋਣਗੇ baba ਡਿੱਗ ਨਾ ਪਈ। ਹੂੰ।
ਮੈਂ ਯਾਰ ਆਹ ਸ਼ਿਕਾਰੀ ਕੁੱਤੇ ਨੂੰ ਚੜ ਜਾਣਾ ਤਾਂ
ਠੀਕ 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 ਹੈ ਬਾਪੂ।
ਹਾਂ।
ਤੇ ਬ- ਤੇ ਬਾਪੂ ਭਾਰ ਕਿੰਨਾ ਕੁ ਚੱਕ ਲੈਂਦੇ ਹੋ?
ਭਾਰ ਚਾਲੀ।
ਹੂੰ ਸਹੀ ਦੱਸੋ ਜੀ।
ਹਾਂ, ਹੁਣ ਦੇ ਜ਼ਮਾਨੇ 'ਚ?
ਹਾਂ, ਨਹੀਂ ਹੁਣ ਹੁਣ ਇਸ ਟਾਈਮ।
ਹਾਂ, ਹੁਣ ਚਾਲੀ ਚਾਲੀ ਕਿਲੋ ਹਾਂ
ਚਾਲੀ ਕਿਲੋ ਹੁਣ? ਆ ਮਿੱਤਰੋ, ਮੈਂ ਸੱਚੀ ਦੱਸੂਗਾ, ਚਾਲੀ ਕਿਲੋ ਪੰਜਾਹ ਕਿਲੋ ਹੁਣ ਦੇ ਮੁੰਡਿਆਂ ਨੇ ਚੱਕਣਾ ਹੋਵੇ ਦੋ ਜਾਣੇ ਲੱਗਦੇ ਆ।
ਹਾਂ
ਮੈਂ ਤੇ ਭਾਵੇਂ ਸਾਡਾ ਕੈਮਰਾਮੈਨ ਹੀ ਹੋਈ, ਪਰ ਬਾਬਾ ਕੱਲਾ ਚੱਕ ਲੈਂਦਾ।
ਹਾਂ, ਚਾਲੀ ਕਿਲੋ ਬਹਿ, ਚਾਲੀ ਕਿਲੋ ਬਹਿ ਲੋ।
ਕੱਲਾ ਬਾਬਾ। ਹਾਂ।
ਐਸ ਮੁੰਡਾ ਆਇਆ ਨਾ, ਮੈਂ ਆਉਂਗਾ, ਲੱਕੜ ਸਿੱਟਣ ਗਿਆ ਸੀ, ਸੂਆ ਬਣਾਉਂਦੇ ਸੀ।
ਹੂੰ
ਇਹ ਆਇਆ ਨਾ, ਡਰ ਗਿਆ। ਮੈਂ ਜੋ ਚੱਕਿਆ ਬਹਿ ਲੋ ਚਾਲੀ ਕਿਲੋ, ਤੇ ਉੱਥੇ ਸਾਡੇ ਕੋ ਸੰਤਾਂ ਦੀਆਂ ਕੋਠੀਆਂ, ਉੱਥੇ ਲੈ ਕੇ ਸਿੱਟਤਾ ਹੈ।
ਹੂੰ
ਇੱਕ ਜ਼ਿਮੀਂਦਾਰ ਆਵੇ ਮੁੰਡਾ ਜਾਂ ਜਿਵੇਂ ਆਪਣਾ ਮੇਰਾ ਪੋਤਰਾ ਗੱਬਰ, ਆਹੋ, ਉਹ ਤੁਰਿਆ ਆਵੇ ਸਾਈਕਲ ਤੇ ਗੇੜਾ ਮਾਰ ਕੇ, ਕਣਕ ਝੋਨੇ ਨੂੰ ਪਤਾ ਕਣਕ ਸੀ, ਰੱਬ ਨੂੰ ਪਤਾ, ਮੇਰੇ ਖਿਆਲ ਨਹੀਂ ਰਹਿੰਦਾ ਕਿਉਂ ਪੁਰਾਣੀ ਗੱਲ ਹੈ।
ਹੂੰ ਦਾਦੀ ਜੀ ਉਮਰ ਦਾ ਹੋਊਗਾ। ਹੂੰ
ਆ ਕੇ ਮੈਨੂੰ ਕਿਵੇਂ ਬੈਠਾ ਚਾਚਾ, ਕਿਤੇ ਵਾਹਿਗੁਰੂ ਆਖਦਾ, ਕਿਤੇ ਚਾਚਾ ਕਿਹਾ ਉਹਨੇ। ਮੈਂ ਤਾਂ ਵੀ ਕਿਹੜਾ ਹੋਏ? ਮੈਂ ਕਿਹਾ ਨੀਲਾ, ਉਹਦੇ ਜਵਾਕ ਜੂਖੇ ਨਹੀਂ ਕਰਦੇ। ਮੈਂ ਯਾਰ ਮੈਂ ਚਾਲੀ ਕਿਲੋ ਵੀ ਕਣਕ ਲਿਆ ਬਹਿ ਚੱਕ ਕੇ ਚੱਕ ਕੇ ਓਏ। ਮੈਂ ਹੋਰ ਉੱਠਦੇ ਹੋਏ ਕਿ ਸਾਈਕਲ ਤੇ ਹੋਏ।
ਹੂੰ
ਹਾਂ, ਹੁਣ ਮੈਂ ਤੁਹਾਨੂੰ ਮਖੌਲ ਕੀਤਾ ਵੀ ਕਿ ਉੱਠਦੇ ਕਿ ਸਿਰ ਤੇ।
ਠੀਕ ਹੈ। ਹੂੰ ਵੀ ਵੀ ਬਾਪੂ ਕਿਵੇਂ ਚੱਕ ਲਿਆ।
ਹਾਂ, ਕੱਲੇ ਚੱਕੀ ਚ ਆਪ ਚੱਕ ਕੇ ਲਿਆ।
ਠੀਕ ਠੀਕ ਹੈ। ਮ- ਬ- ਬਾਪੂ ਜੀ, ਇਹ ਜਿਵੇਂ ਹੁਣ ਦੇ ਜਿਹੜੇ ਮੁੰਡੇ ਮਾਂਡੇ ਆ, ਫਿਰ ਉਹਨਾਂ ਨਾਲ ਕਈ ਵਾਰੀ ਤੁਹਾਡਾ ਮੈਚ ਵੀ ਪੈ ਜਦਾਈ ਵੀ ਹੋ ਜਾਂਦੀ ਹੋਊਗੀ ਕੰਮ ਨੂੰ ਲੈ ਕੇ?
ਹਾਂਜੀ, ਉਹ ਉਹ ਵੀ ਕਰਦੇ ਨੇ।
ਹੋ ਜਾਂਦੀ ਹੈ ਜਦਾਈ ਫਿਰ ਕੰਮ ਨੂੰ ਲੈ ਕੇ?
ਹਾਂ, ਉਹ ਵੀ ਕਹਿੰਦੇ ਸੀ ਮੰਗ ਸੀ ਨਾ, ਹੁਣ ਤਾਂ ਮੰਗ ਨੀ ਨਾ ਪੈਂਦੇ ਕਣਕਾਂ ਦੀ। ਆਹ ਕਿਹੜੀ ਮਾਂ ਨੂੰ ਜੰਮਿਆ, ਇੱਧਰ ਆ, ਮੈਂ ਪਾਣੀ ਨਹੀਂ ਪੀਂਦਾ, ਤੂੰ ਤਾਂ ਹੱਥਾਂ ਦੀ ਕਿਹੜੀ ਗੱਲ ਕਰਦਾ। ਪੰਜ ਪੰਜ ਜੋੜੇ ਲੈ ਲੈਣੇ ਆ ਪਹਿਲਾਂ ਲਾਉਣੇ, ਫਿਰ ਸਾਰੇ ਜੱਟਾਂ ਨੂੰ ਤੇ ਦੋ ਸੀਰੀਆਂ ਨੂੰ ਤੇ ਤੀਜਾ ਮੈਂ ਚੁਕਾ ਕੇ ਪੰਡਾ ਚੱਕ ਲੇਗਾ ਓਏ। ਤੇ ਮੈਂ ਹੋਰ ਭੈਣੀ ਜਾਵੇ, ਨਾਲੇ ਮਾਂ ਦੀ ਗੱਲ ਕਰਨੀ, ਹੋਰ ਭੈਣੀ ਜਾਵੇ, ਨਾਲੇ ਜੱਟ ਨੂੰ ਗਾਲ ਕੱਢ ਦੇਣੀ, ਜਾ ਮੇਰਾ ਸਾਲਿਆ ਮੈਂ ਚੱਕੂਗਾ। ਕੱਡੇ ਨੇ ਚੱਕਣੀ ਖੜੀ ਕਰਕੇ ਨਾ ਮੁੱਢ, ਤੇ ਕੱਡੇ ਨੇ ਚੱਕ ਉਹਨਾਂ ਬਰਾਬਰ ਦੀਆਂ ਪੰਡਾਂ ਇੱਕੋ ਹੀ, ਕੱਡੇ ਨੇ ਚੱਕ ਲੈਣੀ।
ਹੂੰ ਠੀਕ।
ਮੰਨ ਗਿਆ ਕੋਈ? ਤੇ ਤਿੰਨ ਜੱਟ ਤੇ ਦੋ ਸੀਰੀ, ਪੰਜ ਤੇ ਸੀਮਾ ਮੈਂ ਵੇਖ ਲਾ।
ਹੂੰ, ਠੀਕ। ਹੂੰ। ਬ- baba ਜੀ ਬਹੁਤ ਬਹੁਤ ਸ਼ੁਕਰੀਆ, ਗੱਲਾਂ ਬਾਤਾਂ ਤੁਹਾਡੇ ਨਾਲ ਹੋਰ ਕਰਦੀਆਂ ਸੀ ਪਰ ਫੇਰ ਕਿਤੇ ਕਰਾਂਗੇ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ ਤੁਹਾਡਾ।
ਸ਼ੁਕਰ ਆ ਜੀ।
ਜੀ। ਅ, ਤਾਂ ਦੋਸਤੋ, ਇਹ baba ਜੀ ਨਾਲ ਗੱਲਬਾਤ ਕਰਾਈ, ਸੌ ਸਾਲ ਤੋਂ ਉੱਪਰ ਹੈ। ਮੈਂ ਪਹਿਲਾਂ ਵੀ ਦੱਸਿਆ ਵੀ baba ਜੀ ਅੰਗਾ ਪੈਰਾਂ ਦੇ ਮਾਹਿਰ ਹੈ, ਅ, ਡਾਕਟਰ ਤੱਕ ਇਹਨਾਂ ਕੋਲੇ ਇਲਾਜ ਕਰਵਾਉਣ ਦੇ ਲਈ ਆਉਂਦੇ ਆ। ਸਾਰੇ ਪਿੰਡ ਦੇ ਗੇੜੇ ਲਾ ਲੈਂਦੇ ਆ, ਪੱਠੇ ਵੱਢ ਲੈਂਦੇ ਆ, ਇੱਥੋਂ ਤੱਕ ਕਿ ਪੰਜਾਹ ਪੰਜਾਹ ਕਿਲੋ ਦੀਆਂ ਬੋਰੀਆਂ ਕੱਲੇ ਹੀ ਮੋਢੇ ਤੇ ਚੱਕ ਲੈਂਦੇ ਆ। ਤੇ ਕੰਮ ਦੀ ਗੱਲ ਤਾਂ baba ਜੀ ਦੀ ਨਾ ਹੀ ਪੁੱਛੋ, ਕੰਮ ਤਾਂ ਇੰਨਾ ਕਰਦੇ ਆ, ਮੁੰਡੇ ਪੋਤੇ ਕਹਿੰਦੇ ਆ baba ਤੂੰ ਰਹਿਣ ਦੇ, ਕੰਮ ਕਰ ਤੂੰ ਘਰੇ ਰਹਿ। baba ਵੀਹ ਵੀਹ ਕਿਲੋਮੀਟਰ ਤੋਂ ਪੰਜਾਹ ਪੰਜਾਹ ਕਿਲੋ ਦੀਆਂ ਬੋਰੀਆਂ ਘਰੇ ਲੈ ਆਉਂਦਾ। ਤਾਂ ਜੁੜੇ ਰਹੋ Safar Television ਦੇ ਨਾਲ, ਐਦਾਂ ਦੀਆਂ video ਵੇਖਣ ਲਈ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਸਤਿ ਸ਼੍ਰੀ ਅਕਾਲ।